ਇੱਕ ਵਾਰਾਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਆਪਣੇ ਹਜ਼ੂਰੀ ਸਿੱਖਾਂ ਦੇ ਨਾਲ ਕੋਠੀ 'ਚ ਵਿਰਾਜਮਾਨ ਸਨ। namdhari ਪੰਥ ਦੇ ਮਹਾਨ ਵਿਦਵਾਨ, ਜਿਨ੍ਹਾਂ ਦਾ ਅੱਜ ਵੀ ਸਮਾਜ ਬੜਾ ਰਿਣੀ ਹੈ, ਸ਼੍ਰੀਮਾਨ ਸੰਤ ਨਿਧਾਨ ਸਿੰਘ ਜੀ ਆਲਮ ਸੱਚੇ ਸਾਧ ਸੰਗਤ ਜੀ, ਉਹਨਾਂ ਨੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਅਰਜ਼ ਕੀਤੀ, ਸੱਚੇ ਪਾਤਸ਼ਾਹ, ਸਤਿਗੁਰੂ ਰਾਮ ਸਿੰਘ ਜੀ ਦੀ ਚਲਾਈ ਹੋਈ ਇਹ namdhari ਪਰੰਪਰਾ ਬੜੀ ਉੱਚੀ ਸੁੱਚੀ ਹੈ, ਪਰ ਇਹਦੀ ਮਰਯਾਦਾ ਬੜੀ ਕਰੜ ਹੈ ਸੱਚੇ ਪਾਤਸ਼ਾਹ। ਇਹ ਮਰਯਾਦਾ ਇੰਨੀ ਔਖੀ ਹੈ ਪਾਲਣ ਕਰਨੀ, ਜੇ ਆਪ ਜੀ ਕਿਰਪਾ ਕਰੋ ਇਸ ਮਰਯਾਦਾ ਦੇ ਵਿੱਚ ਥੋੜ੍ਹੀ ਜਿਹੀ ਵੀ ਢਿੱਲ ਕਰ ਦਿਓ ਨਾ, ਤੇ kuka ਲਹਿਰ ਚੌਂਕੁੰਟੀ ਇਹਦਾ ਢੋਲ ਨਗਾਰੇ ਵੱਜਣਗੇ ਸਾਧ ਸੰਗਤ ਜੀ। ਚਾਰੋਂ ਦਿਸ਼ਾਵਾਂ ਦੇ ਵਿੱਚ ਇਸ namdhari ਲਹਿਰ ਦਾ ਨਾਮ ਹੋ ਜਾਏਗਾ। ਪਰ ਜਦੋਂ ਕੋਈ ਇਹਦੀ ਮਰਯਾਦਾ ਨੂੰ ਵੇਖਦਾ ਉਹ ਪਿੱਛੇ ਹਟ ਜਾਂਦਾ, ਕਿਉਂਕਿ ਪਾਲਣ ਕਰਨੀ ਬੜੀ ਔਖੀ ਹੈ ਸਾਧ ਸੰਗਤ ਜੀ। ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਹੈ। ਜਦੋਂ ਸੱਚੇ ਪਾਤਸ਼ਾਹ ਜੀ ਨੇ ਸੰਤ ਜੀ ਦੀ ਇਹ ਗੱਲ ਸੁਣੀ ਨਾ, ਤੇ ਤਰਨ ਸਿੰਘ ਵਹਿਮੀ ਜੀ ਲਿਖਦੇ ਨੇ, ਸਤਿਗੁਰਾਂ ਦਾ ਚਿਹਰਾ ਇੱਕਦਮ ਲਾਲ ਹੋ ਗਿਆ। ਬੜੇ ਗੁੱਸੇ ਨਾਲ ਕਹਿੰਦੇ ਨੇ, ਆਲਮ ਜੀ, ਮੈਂ ਸਤਿਗੁਰੂ ਰਾਮ ਸਿੰਘ ਜੀ ਦੀ ਮਰਯਾਦਾ ਦੇ ਵਿੱਚ ਕੋਈ ਢਿੱਲ ਨਹੀਂ ਹੋਣ ਦੇਣੀ। ਜੇ ਕੋਈ ਇਹ ਮਰਯਾਦਾ ਤੇ ਨਹੀਂ ਵੀ ਚੱਲਣ ਲਈ ਤਿਆਰ, ਪ੍ਰਤਾਪ ਸਿੰਘ ਕੱਲਾ ਹੀ ਗੜਵਾ ਡੋਰੀ ਚੁੱਕ ਕੇ ਸਤਿਗੁਰੂ ਰਾਮ ਸਿੰਘ ਦੀ ਮਰਯਾਦਾ ਦਾ ਪ੍ਰਚਾਰ ਕਰਿਆ ਕਰੇਗਾ ਸਾਧ ਸੰਗਤ ਜੀ, ਪਰ ਇਸ ਮਰਯਾਦਾ ਦੇ ਵਿੱਚ ਕੋਈ ਢਿੱਲ ਨਹੀਂ ਆਉਣ ਦੇਵੇਗਾ। ਇਹ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦਾ ਦ੍ਰਿੜ ਸੰਕਲਪ ਸੀ। ਔਰ ਸੱਚੇ ਪਾਤਸ਼ਾਹ ਜੀ ਦੀ ਵਰਤਮਾਨ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਅੱਜ ਵੀ namdhari ਦਰਬਾਰ ਦੇ ਵਿੱਚ namdhari ਸਾਧ ਸੰਗਤ ਆਪਣੇ ਸਮਰੱਥਤਾ ਦੇ ਅਨੁਸਾਰ, ਮਰਯਾਦਾ ਦੇ ਅਨੁਸਾਰ ਯਥਾਵਤ ਉਹਦਾ ਪਾਲਣ ਕਰ ਰਹੀ ਹੈ। ਇਹ ਸਤਿਗੁਰੂ ਜੀ ਦੀ ਦਿਆਲਤਾ ਹੀ ਹੈ।